Punjab ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨੀ ਲਾਜ਼ਮੀ ਹੈ ਔਰ ਉਸੇ ਵਾਸਤੇ ਅੱਜ ਮੌਜੂਦ ਹਾਂ। ਸਾਡੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਬੀਰ ਸਿੰਘ ਪੱਟੀ ਜੀ। ਪੱਟੀ ਸਾਹਿਬ, one india punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੱਟੀ ਸਾਹਿਬ। ਸ਼ੁਰੂਆਤ ਕਰਦੇ ਹਾਂ ਸੁਖਜਿੰਦਰ ਰੰਧਾਵਾ ਦੇ ਮੈਟਰ ਤੋਂ। ਬਹੁਤ ਕੁਝ ਕਿਹਾ ਗਿਆ, ਅਤੀਤ ਵਿੱਚ ਵੀ ਬਹੁਤ ਕੁਝ ਕਿਹਾ ਗਿਆ ਸੀ, ਹੁਣ ਵੀ ਤਕਰੀਰਾਂ ਹੋ ਰਹੀਆਂ ਨੇ, ਪਰ ਐਤਕੀ ਸੁਖਜਿੰਦਰ ਰੰਧਾਵਾ ਦੀ ਕੀਤੀ ਤਾਰੀਫ ਸ਼ਾਇਦ ਉਹਨਾਂ ਨੂੰ ਭਾਰੀ ਪੈ ਗਈ ਹੈ। ਮੈਂ ਕੁਲਦੀਪ ਸਿੰਘ ਧਾਲੀਵਾਲ ਦਾ ਅੱਜ ਦਿੱਤਾ ਬਿਆਨ ਰੀਕਾਲ ਕਰਨਾ ਚਾਹੁੰਦਾ ਉਰੇ। ਕੁਲਦੀਪ ਸਿੰਘ ਧਾਲੀਵਾਲ ਨੇ ਬੜੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਸ਼ਾਇਦ ਸੁਖਜਿੰਦਰ ਰੰਧਾਵਾ ਹੁਣ ਬੀਜੇਪੀ 'ਚ ਜਾਣਾ ਚਾਹੁੰਦੇ ਆ, ਤਾਂ ਕਰਕੇ ਤਾਰੀਫਾਂ ਦੇ ਪੁਲ ਬੰਨੇ ਜਾ ਰਹੇ ਆ। ਤੁਹਾਨੂੰ ਕੀ ਲੱਗਦਾ ਜੀ?
ਜਿਹੜਾ ਧਾਲੀਵਾਲ ਆ, ਉਹਦਾ ਇੱਕ ਸਿਆਸੀ ਬਿਆਨ ਤੇ ਹੋ ਸਕਦਾ ਵਾ,
ਹੂੰ
ਇਹ ਉਹਨਾਂ ਦਾ ਅੰਦਰੂਨੀ ਵਾ, ਤੁਸੀਂ ਲੈਣਾ ਕੀ ਇਹਦੇ ਚ ਪਹਿਲਾਂ ਦੱਸੋ ਤੁਸੀਂ। ਸੁੱਖੀ ਰੰਧਾਵੇ ਨੇ ਜੇ ਤਾਰੀਫ ਕੈਪਟਨ ਅਮਰਿੰਦਰ ਸਿੰਘ ਦੀ ਕੀਤੀ ਆ ਵੀ ਉਹ ਵਚਨ ਦੇ ਬੜੇ ਪੱਕੇ ਸੀ, ਵਾਅਦੇ ਦੇ ਬੜੇ ਪੱਕੇ ਸੀਗੇ, ਯਾਰਾਂ ਦੇ ਯਾਰ ਸੀ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦੀ ਸਮਰੱਥਾ ਰੱਖਦੇ ਸੀ। ਜੇ ਸੁੱਖੀ ਰੰਧਾਵੇ ਨੇ ਦਿੱਲੀ ਜਾ ਕੇ ਇਹ ਤਾਰੀਫਾਂ ਕੀਤੀਆਂ ਤੇ ਇਹਦਾ ਮਤਲਬ ਇਹ ਆ ਵੀ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਦੀ ਘਰ ਵਾਪਸੀ ਦੀਆਂ ਗੱਲਾਂ ਚੱਲ ਰਹੀਆਂ ਨੇ।
ਹੂੰ
ਕੈਪਟਨ ਅਮਰਿੰਦਰ ਸਿੰਘ ਨੇ ਜਿਸ ਤਰੀਕੇ ਨਾਲ ਬੀਜੇਪੀ ਨੂੰ ਖੁੱਡੇ ਲਾਈਨ ਲਾਇਆ ਤੇ ਉਹਦੀ ਆਲੋਚਨਾ ਕੀਤੀ ਵੀ ਇੱਥੇ ਤੇ ਕੋਈ ਕਿਸੇ ਨੂੰ ਪੁੱਛਦਾ ਹੀ ਨਹੀਂ।
ਸੌਰੀ।
ਈਵਨ ਇੱਥੋਂ ਤੱਕ ਕਹਿੰਦੇ ਵੀ ਇੱਥੇ ਕਿਸੇ ਨੂੰ ਕੋਈ ਟਿਕਟ ਦੇਣੀ ਆ ਜਾਂ ਕਿਸੇ ਨਾਲ ਕੋਈ ਗੱਲ ਕਰਨੀ, ਮੈਨੂੰ ਤੇ ਪਟਿਆਲੇ ਬਾਰੇ ਪੁੱਛਿਆ ਹੀ ਨਹੀਂ ਕਦੀ ਇਹਨਾਂ ਨੇ, ਭਾਈ ਅਸੀਂ ਕੀ ਕਰੀਏ। ਕਹਿੰਦੇ ਕਾਂਗਰਸ ਵਿੱਚ ਇੱਦਾਂ ਕੁਛ ਨਹੀਂ ਹੈਗਾ। ਕਾਂਗਰਸ ਇਸ ਕਰਕੇ ਵਿਲੱਖਣ ਜਮਾਤ ਆ। ਕਹਿੰਦੇ ਅਸੀਂ ਦਿੱਲੀ ਜਾਂਦੇ ਸਾਂ ਤੇ ਅਸੀਂ ਫੋਨ ਕਰਦੇ ਸੀ ਪ੍ਰਧਾਨ ਸਾਹਿਬ ਨੂੰ ਮਿਲਣਾ, ਕਹਿੰਦੇ ਆ ਜਾਓ। ਬੀਜੇਪੀ 'ਚ ਇਹ ਕੁਛ ਨਹੀਂ ਹੈਗਾ। ਮਤਲਬ ਕੈਪਟਨ ਅਮਰਿੰਦਰ ਸਿੰਘ ਉਦੋਂ ਕਾਹਲੀ ਕਾਹਲੀ ਚ ਰੋਸ ਵਜੋਂ ਵੀ ਮੈਨੂੰ ਇਹਨਾਂ ਨੇ ਬੜੀ ਬੁਰੀ ਤਰ੍ਹਾਂ ਹਟਾਇਆ ਤੇ ਬੜੀ ਬੁਰੀ ਤਰ੍ਹਾਂ ਲਾਹਿਆ ਤੇ ਮੈਂ ਬੀਜੇਪੀ ਜਾ ਗਿਆ, ਪਤਾ ਨਹੀਂ ਕੀ ਜਾ ਕੇ ਉੱਥੇ ਪਹਾੜ ਤੋਂ ਪਹਾੜ ਨੂੰ ਮੱਥਾ ਲਾ ਦੇਣਾ ਇਹਨਾਂ ਨੇ। ਆਪਣੀ ਪਾਰਟੀ ਬਣਾਈ ਤੇ ਜਿੰਨੇ ਉਮੀਦਵਾਰ ਖੜੇ ਕੀਤੇ ਸਾਰਿਆਂ ਦੀਆਂ ਟਿਕਟਾਂ, ਸਾਰੀਆਂ ਜ਼ਮਾਨਤਾਂ ਜ਼ਬਤ ਹੋਈਆਂ। ਤੇ ਹੁਣ ਕੈਪਟਨ ਅਮਰਿੰਦਰ ਸਿੰਘ ਨੂੰ ਬੜਾ ਕੁਝ ਦਿੱਤਾ ਕਾਂਗਰਸ ਨੇ। ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਉਦੋਂ ਛੱਡੀ ਸੀਗੀ। ਵੈਸੇ ਤੇ ਇਹਦਾ ਬਾਬਾ ਜਿਹੜਾ ਇਹਦਾ ਇਹਦਾ ਦਾਦਾ ਵੀ ਜਿਹੜਾ ਸੀ ਉਹ ਵੀ ਕਾਂਗਰਸ ਸੀ, ਇਹਦਾ ਫਾਦਰ ਵੀ ਕਾਂਗਰਸ ਸੀ, ਇਹ ਆਪ ਵੀ ਕਾਂਗਰਸੀ, ਇਹਦੀ ਮਾਂ ਵੀ ਕਾਂਗਰਸੀ, ਇਹਦੀ ਘਰ ਵਾਲੀ ਵੀ ਕਾਂਗਰਸੀ। ਕਿਹੜਾ ਇਹਨਾਂ ਦੇ ਪਰਿਵਾਰ ਚ ਕਾਂਗਰਸੀ ਨਹੀਂ ਰਿਹਾ?
ਉੱਨੀ ਸੌ ਚੁਰਾਸੀ ਦੇ ਸਾਕਾ ਨਾਲ ਨੀਲਾ ਤਾਰਾ ਸਮੇਂ ਇਹਨਾਂ ਨੇ ਪਹਿਲਾਂ ਆਪਣੀ ਮੈਂਬਰ ਪਾਰਲੀਮੈਂਟਸ਼ਿਪ ਤੋਂ ਅਸਤੀਫਾ ਦਿੱਤਾ ਵੀ ਅਸੀਂ ਬੜੇ ਵੱਡੇ ਸਿੱਖ ਹਾਂ, ਤੇ ਫਿਰ ਕਾਂਗਰਸ ਤੋਂ ਅਸਤੀਫਾ ਦੇ ਕੇ ਤੇ ਅਕਾਲੀ ਦਲ ਜੁਆਇਨ ਕੀਤੀ ਸੀ ਤੇ ਬਰਨਾਲਾ ਸਰਕਾਰ ਦੇ ਵਿੱਚ ਖੇਤੀਬਾੜੀ ਮੰਤਰੀ ਬਣੇ ਸੀ। ਤੇ ਜਦੋਂ ਬਰਨਾਲੇ ਨੇ ਪੁਲਿਸ ਭੇਜਤੀ ਸੀ ਦਰਬਾਰ ਸਾਹਿਬ 'ਚ, ਇਹ ਤੇ ਛੋਟੇਪੁਰ ਤੇ ਇੱਕ ਹੋਰ ਤਿੰਨ ਮੰਤਰੀ ਜਿਹੜੇ ਸੀ ਅਸਤੀਫੇ ਦੇ ਕੇ ਫਿਰ ਲਾਂਭੇ ਸੁਖਜਿੰਦਰ ਸਿੰਘ ਹੋਰੀ, ਇਹ ਤਿੰਨ ਜਿਹੜੇ ਸੀ ਇਹ ਪਾਸੇ ਹੋ ਗਏ ਸੀ, ਲਾਂਭੇ ਵੀ ਅਸੀਂ ਨਹੀਂ ਤੇਰੇ ਨਾਲ ਰਹਿਣਾ ਵੀ। ਬਰਨਾਲੇ ਦੀ ਆਲੋਚਨਾ ਕੀਤੀ ਸੀ ਇਹਨਾਂ ਨੇ। ਉੱਨੀ ਸੌ ਬਾਨਵੇਂ ਦੇ ਵਿੱਚ ਇਹਨਾਂ ਆਪਣੀ ਪਾਰਟੀ ਬਣਾ ਕੇ, ਅਕਾਲੀ ਦਲ ਬਣਾ ਕੇ ਸੀਟਾਂ ਲੜੀਆਂ, ਲੇਕਿਨ ਤਿੰਨ ਸੀਟਾਂ ਮਿਲੀਆਂ ਸੀ ਇਹਨਾਂ ਨੂੰ। ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਆਪਣੀ ਜਿਹੜੀ ਸੀ ਇੱਕ ਸੀਟ ਦੀ ਦੁਹਾਈ ਪਾਉਂਦੇ ਰਹੇ ਬਾਦਲ ਨੂੰ। ਬਾਦਲ ਸਾਹਿਬ ਨੇ ਕਦੀ ਪਟਿਆਲੇ ਦਾ ਪਾਤਾ, ਕਦੀ ਧੂਰੀ ਕਹਿਤਾ, ਕਦੀ ਬਠਿੰਡੇ ਕਹਿਤਾ, ਕਦੀ ਰਾਮਪੁਰਾ ਫੂਲ ਕਹਿਤਾ, ਕਿਤੇ ਕਿਤੇ, ਲੇਕਿਨ ਟਿਕਟ ਨੂੰ ਕਿਤਨਾ ਮਿਲੀ। ਸਤਾਨਵੇਂ ਤੋਂ ਬਾਅਦ ਇਹ ਅਠਾਨਵੇਂ ਚ ਘਰ ਵਾਪਸੀ ਕਰ ਲੈਂਦੇ, ਆਪਣੀ ਕਾਂਗਰਸ ਵਾਪਸ ਆ ਜਾਂਦੇ ਤੇ ਨਾਲ ਹੀ ਥੋੜੇ ਸਮੇਂ ਬਾਅਦ ਇਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ। ਤੇ ਫਿਰ ਬਾਦਲ ਨੂੰ ਇਹ ਪਾਣੀ ਪੀ ਪੀ ਕੇ ਕੋਸਦੇ ਨੇ। ਤੇ ਦੋ ਹਜ਼ਾਰ ਦੋ ਦੇ ਵਿੱਚ ਬਾਦਲ ਵੱਲੋਂ ਕੀਤੇ ਵੱਡੇ ਕੰਮ, ਜਿੱਦਾਂ ਕਿਸਾਨਾਂ ਨੂੰ ਬਿਜਲੀ ਮਾਫ ਕੀਤੀ ਸੀ, ਸੋਚਦੇ ਸੀ ਵੀ ਸ਼ਾਇਦ ਬਾਦਲ ਦੀ ਸਰਕਾਰ ਜਾਣੀ, ਲੇਕਿਨ ਦੋ ਹਜ਼ਾਰ ਦੋ ਦੇ ਵਿੱਚ ਜਿਹੜੀ ਉੱਨੀ ਸੌ ਨੜਿਨਵੇਂ ਚ ਨੇ ਮੱਥਾ ਬਕਾਇਦਾ ਤੌਰ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਲਾਇਆ ਤੇ ਉਹਨੇ ਪੰਜ ਪਰਸੈਂਟ ਵੋਟ ਵੋਟ ਲੈ ਕੇ ਤੇ ਬਾਦਲ ਨੂੰ ਹਰਾਤਾ ਸੀ ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਗਿਆ ਸੀਗਾ। ਚਾਰ ਦੇ ਵਿੱਚ ਵਾਟਰ ਟਰਮੀਨੇਸ਼ਨ ਐਕਟ ਲੈ ਕੇ ਆਏ ਕੈਪਟਨ ਅਮਰਿੰਦਰ ਸਿੰਘ, ਬੜਾ ਰੌਲਾ ਪਿਆ ਸੀ, ਪਾਣੀਆਂ ਦਾ ਰੱਖਾ, ਪੰਜਾਬ ਦਾ ਰੱਖਾ, ਕਈ ਪ੍ਰਕਾਰ ਦੇ ਲਕਬ ਦਿੱਤੇ ਗਏ ਸੀ ਇਹਨੂੰ। ਜਦੋਂ ਬਾਦਲ ਸਾਹਿਬ ਨੂੰ ਇਹ ਪੁੱਛਿਆ ਗਿਆ, ਬਾਦਲ ਸਾਹਿਬ ਇਹ ਕੰਮ ਤੁਸੀਂ ਕੋਈ ਨਹੀਂ ਕੀਤਾ? ਕਹਿੰਦੇ ਸਾਨੂੰ ਤਾਂ ਕਿਤੇ ਧਿਆਨ ਨਹੀਂ ਪਾਸੇ ਗਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਵਾਟਰ ਟਰਮੀਨੇਸ਼ਨ ਐਕਟ ਸੀ ਉਹ ਸੁਪਰੀਮ ਕੋਰਟ ਨੇ ਖਾਰਜ ਕਰਤਾ ਸੀ, ਸੰਵਿਧਾਨ ਦੇ ਵਿੱਚ ਇਹ ਚੀਜ਼ ਮੌਜੂਦ ਨਹੀਂ। ਤੇ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਮੁੱਖ ਮੰਤਰੀ ਰਹੇ ਤੇ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ। ਹਾਲਾਂਕਿ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਇਹਨਾਂ ਦੀ ਕਾਰਗੁਜ਼ਾਰੀ ਬੜੀ ਸੰਤੁਸ਼ਟੀਜਨਕ ਰਹੀ ਸੀਗੀ, ਕਿਉਂ ਕੈਪਟਨ ਅਮਰਿੰਦਰ ਸਿੰਘ ਅਜਿਹਾ ਵਿਅਕਤੀ ਹੈ ਜਿਹਦਾ ਪ੍ਰਸ਼ਾਸਨ ਦੇ ਉੱਤੇ ਤੇ ਸਰਕਾਰੀ ਮਸ਼ੀਨਰੀ ਤੇ ਬੜੇ ਪਕੜ ਸੀਗੀ।
ਹੁਣ ਗੱਲ ਕਰਦੇ ਆ ਕੈਪਟਨ ਅਮਰਿੰਦਰ ਸਿੰਘ ਦੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਆਉਂਦੇ ਨੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਆਉਂਦੇ ਆ ਤੇ ਪੰਜਾਬ ਦੇ ਵਿੱਚ ਮਾਫੀਆ ਰਾਜ ਨੂੰ ਜਨਮ ਦਿੰਦੇ ਆ। ਮਾਫੀਆ ਰਾਜ, ਹਰ ਪਾਸੇ mafia, land mafia, sand mafia, transport mafia, cable mafia, ਸਾਰੇ ਮਾਫੀਆ ਪੈਦਾ ਕਰ ਦਿੰਦੇ। ਡਰਾਮੇਬਾਜ਼ੀਆਂ ਕਰਦੇ ਜੀ, ਹੈਲੀਕਾਪਟਰ ਨੀਵਾਂ ਕਰਕੇ ਵੇਖਿਆ ਜੀ, ਉੱਥੇ ਮਾਈਨਿੰਗ ਹੋ ਰਹੀ ਸੀ, ਨਜਾਇਜ਼ ਮਾਈਨਿੰਗ ਹੋ ਰਹੀ ਸੀ, ਉੱਥੇ ਭਜਾਇਆ ਜੀ, ਉੱਥੇ ਬੰਦੇ ਭਜਾਇਆ ਜੀ, ਡੀਸੀ ਨੂੰ ਭੇਜਿਆ ਜੀ, ਉੱਥੇ ਇੱਕ ਪੋਕਲੇਨ ਮਸ਼ੀਨ ਤੇ ਇੱਕ ਡੰਪਰ ਫੜਾ ਫੜ ਲਿਆ, ਬਾਕੀ ਕੁਛ ਨਹੀਂ ਹੋਇਆ ਉੱਥੇ। ਲੇਕਿਨ ਦੋ ਹਜ਼ਾਰ ਇੱਕੀ 'ਚ ਫਿਰ ਇਹਨਾਂ ਦੀ ਕਾਰਗੁਜ਼ਾਰੀ ਤੇ ਸੰਤੁਸ਼ਟੀ ਪ੍ਰਗਟ ਕਰਦੇ ਜਿਸ ਤਰੀਕੇ ਨਾਲ ਇਹਨਾਂ ਨੂੰ ਘਰ ਨੂੰ ਤੋਰਿਆ ਗਿਆ, ਉਹ ਵੀ ਇੱਕ ਵਿਲੱਖਣ ਸੀ, ਜਿਸ ਤੋਂ ਇਹ ਨਾਰਾਜ਼ ਹੋ ਕੇ ਬਕਾਇਦਾ ਤੌਰ ਤੇ ਜਿਹੜੇ ਸੀਗੇ ਇਹ ਬੀਜੇਪੀ ਸ਼ਾਮਲ ਹੋਏ ਸੀਗੇ। ਹੁਣ ਬੀਜੇਪੀ ਸ਼ਾਮਲ ਹੋਣ ਤੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹੀ ਵੀ ਪ੍ਰਧਾਨ ਮੰਤਰੀ ਨਾਲ ਮੇਰੀ ਮੁਲਾਕਾਤ ਉਦੋਂ ਹੋਈ ਸੀ ਜਿੱਦਣ ਮੈਂ ਬੀਜੇਪੀ ਸ਼ਮੂਲੀਅਤ ਕੀਤੀ, ਮੁੜ ਕੇ ਸਾਨੂੰ ਢੀਮ ਨਹੀਂ ਮਾਰੀ ਕਿਸੇ ਨੇ, ਮਿਲਣ ਦੀ ਗੱਲ ਤਾਂ ਬੜੀ ਦੂਰ ਦੀ, ਢੀਮ ਨਹੀਂ ਮਾਰੀ। ਕਾਂਗਰਸ ਦੇ ਵਿੱਚ ਜਿਹੜਾ ਡੈਮੋਕ੍ਰੇਸੀ ਦਾ ਕਲਚਰ ਆ, ਉੱਥੇ ਬੀਜੇਪੀ 'ਚ ਡੈਮੋਕ੍ਰੇਸੀ ਕਲਚਰ ਕੋਈ ਨਹੀਂ ਹੈਗਾ, ਕੋਈ ਨਹੀਂ ਪੁੱਛਦਾ ਕਿਸੇ ਨੂੰ। ਸੁਨੀਲ ਜਾਖੜ ਨੇ ਇੱਕ ਬਿਆਨ ਦਿੱਤਾ ਤੇ ਅਗਲੇ ਘਰ ਨੂੰ ਤੋਰਤਾ, ਭਾਈ ਤੇਰੇ ਬਰਾਬਰ ਲਾਤਾ ਇਹ ਕਾਰਜਕਾਰੀ ਪ੍ਰਧਾਨ, ਤੇਰੀ ਲੋੜ ਨਹੀਂ ਹੈਗੀ, ਜਾ ਜਾ ਕੇ ਘਰ ਬਹਿ ਜਾ ਤੂੰ। ਉਹਨਾਂ ਸੰਕੇਤ ਦੇ ਦਿੱਤੇ, ਲੇਕਿਨ ਢੀਠਾਂ ਦੇ ਤਾਣ ਸੁਨੀਲ ਜਾਖੜ ਉੱਥੇ ਬੈਠੇ ਨੇ ਤੇ ਖਾਮਖਾ ਬਿਆਨਬਾਜ਼ੀ ਕਰਕੇ ਤੇ ਆਪਣੀ ਹੋਂਦ ਦਾ ਪ੍ਰਗਟਾਵਾ ਕਦੇ ਕਦਾਈ ਕਰਦੇ ਰਹਿੰਦੇ ਨੇ। ਬਿਆਨ ਤੇ ਇਹੋ ਦਿੱਤਾ ਸੀ ਨਾ ਢੀਂਡਸਾ ਸਾਹਿਬ ਦੇ ਭੋਗ ਦੇ ਉੱਤੇ ਵੀ ਵੇਖੋ ਅਕਾਲੀ ਤੇ ਭਾਜਪਾ ਦਾ ਗੱਠਜੋੜਾ ਨਾ ਹੋਇਆ ਤੇ ਪੰਜਾਬ ਦੀ ਵਿਰਾਸਤ ਕੋਈ ਹੋਰ ਇੰਤਕਾਲ ਕਰਾ ਦੇਗਾ ਆਪਣੇ ਨਾਲ, ਤੇ ਉਹਨਾਂ ਦਾ ਸੰਕੇਤ ਭਾਈ ਅੰਮ੍ਰਿਤਪਾਲ ਵੱਲ ਸੀਗਾ। ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਜਿਹੜੀ ਆ ਉਹ ਅਕਾਲੀ ਭਾਜਪਾ ਗੱਠਜੋੜ ਰੌਲਾ ਪਾਉਂਦੇ, ਤੇ ਦੂਜੇ ਪਾਸੇ ਅਸ਼ਵਨੀ ਸ਼ਰਮਾ ਹੋਰੀ ਕਹਿੰਦੇ ਬਿਲਕੁਲ ਨਹੀਂ, ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜਾਂਗੇ। ਬਾਕੀ ਆਗੂ ਵੀ ਕਹਿੰਦੇ ਇੱਕ ਸੌ ਸਤਾਰਾਂ ਸੀਟਾਂ ਚੋਣ ਲੜਾਂਗੇ ਅਸੀਂ, ਅਸੀਂ ਕੋਈ ਅਲਾਇੰਸ ਨਹੀਂ ਕਰਨਾ। ਤੇ ਅਲਾਇੰਸ ਹੋਣਾ ਵੀ ਨਹੀਂ ਹੋਣੀ ਵੀ ਦੱਸਦੇ ਤੁਹਾਨੂੰ ਮੈਂ, ਅਲਾਇੰਸ ਕਿੱਦਾਂ ਕਰਨਗੇ? ਜੇ ਹੋਇਆ ਵੀ ਖੁਦਾ ਨਾ ਖਾਸਤਾ ਜੇ ਹੋ ਜਾਂਦਾ ਵਾ ਤੇ ਇਹਨਾਂ ਕੋਲ ਇੱਕ ਬੜੀ ਵੱਡੀ ਗੱਲ ਆ ਵੀ ਉੱਨੀ ਸੌ ਉਣਹੱਤਰ ਦੇ ਵਿੱਚ ਜਦੋਂ ਜਨਸੰਘ ਸੀਗੀ, ਜਨਸੰਘ ਤੇ ਅਕਾਲੀ ਦਲ ਨੇ ਸਾਂਝ ਰਲ ਕੇ ਚੋਣ ਲੜੀ ਸੀਗੀ ਤੇ ਜਨਸੰਘ ਨੇ ਤਰਤਾਲੀ ਸੀਟਾਂ ਤੇ ਚੋਣ ਲੜੀ ਸੀਗੀ।
ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਵਾ ਉੱਥੋਂ ਹੁਣ ਮਨ ਭਰ ਗਿਆ ਤੇ ਉਹ ਕਹਿੰਦੇ ਜੀ ਇੱਥੇ ਡੈਮੋਕ੍ਰੇਸੀ ਨਹੀਂ ਹੈਗੀ ਤੇ ਜਿੰਨੀ ਕਾਂਗਰਸ ਡੈਮੋਕ੍ਰੇਸੀ ਸੀਗੀ। ਉਹ ਚਾਹੁੰਦੇ ਸੀ ਵੀ ਕੋਈ ਨਾ ਕਿਸੇ ਕੱਟੇ ਦੀ ਪੂਛ ਫੜ ਕੇ ਮੈਂ ਘਰ ਵਾਪਸੀ ਕਰਨਾ, ਤੇ ਹੁਣ ਸੁਖਜਿੰਦਰ ਰੰਧਾਵੇ ਦੀ ਕੱਟੇ ਦੀ ਪੂਛ ਦੀ ਫੜ ਕੇ ਵਾਪਸੀ ਹੋ ਰਹੀ।
ਹੂੰ
ਸੁਖਜਿੰਦਰ ਰੰਧਾਵਾ ਸਭ ਤੋਂ ਵੱਡਾ ਆਲੋਚਕ ਕੈਪਟਨ ਅਮਰਿੰਦਰ ਸਿੰਘ ਦਾ ਸੀ। ਅੱਜ ਉਹੀ ਕਹਿੰਦਾ ਵੀ ਕੈਪਟਨ ਅਮਰਿੰਦਰ ਸਿੰਘ ਹੋਰੀ ਵਾਅਦੇ ਦੇ ਬੜੇ ਪੱਕੇ ਸੀਗੇ, ਜ਼ਬਾਨ ਦੇ ਬੜੇ ਸੱਚੇ ਸੀਗੇ, ਡੈਮੋਕ੍ਰੇਸੀ ਯਕੀਨ ਰੱਖਦੇ ਸੀਗੇ, ਪ੍ਰਸ਼ਾਸਨ ਤੇ ਪੂਰੀ ਪਕੜ ਸੀਗੀ, ਪੂਰੀਆਂ ਸਿਫਤਾਂ ਕੀਤੀਆਂ ਉਹਨੇ। ਲੇਕਿਨ ਇਹੀ ਸੁੱਖੀ ਰੰਧਾਵੇ ਨੇ ਇਹ ਗੱਲ ਕਹੀ ਸੀ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਗੱਲ ਕਹੀ ਵੀ ਆਪਾਂ ਕਮਿਟਮੈਂਟ ਕੀਤੀ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜਨ ਦੀ ਤੇ ਬਿਕਰਮ ਮਜੀਠੀਆ ਨੂੰ ਫੜ ਕੇ ਅੰਦਰ ਦੇ ਦਈਏ, ਜੋ ਕੁਝ ਭੋਲੇ ਨੇ ਕਿਹਾ ਸੀਗਾ, ਤੇ ਸੁੱਖੀ ਰੰਧਾਵੇ ਨੇ ਇਹ ਗੱਲ ਕਹੀ ਸੀਗੀ ਉਸ ਟਾਈਮ ਦੇ ਉੱਤੇ ਵੀ ਕੈਪਟਨ ਨੇ ਗੱਲ ਕਹੀ ਸੀ ਮੇਰੇ ਸੱਤੀ ਨਾਲ ਬਹੁਤ ਚੰਗੇ ਰਿਲੇਸ਼ਨ, ਮੈਂ ਨਹੀਂ ਫੜ ਸਕਦਾ। ਸੱਤੀ ਸੱਤਿਆਜੀਤ ਮਜੀਠੀਆ ਬਿਕਰਮ ਦੇ ਫਾਦਰ, ਜਿਹੜਾ ਕੰਮ ਕੈਪਟਨ ਨਹੀਂ ਕਰ ਸਕਿਆ, ਬਾਦਲ ਨਹੀਂ ਕਰ ਸਕਿਆ, ਉਹ ਕੈਪਟਨ ਭਗਵੰਤ bhagwant mann ਨੇ ਕੰਮ ਕਰਕੇ ਰੱਖਤਾ। ਅੱਜ ਸੁੱਖੀ ਰੰਧਾਵਾ ਉਸੇ ਦੀਆਂ ਸਿਫਤਾਂ ਕਰਦਾ ਵਾ। ਇਹਦਾ ਮਤਲਬ ਵੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹ ਸੁੱਖੀ ਰੰਧਾਵੇ ਦੀ ਕੱਟੇ ਦੀ ਪੂਛ ਫੜ ਕੇ ਹੁਣ ਕਾਂਗਰਸ ਸ਼ਾਮਲ ਹੋਣਗੇ।
ਹੂੰ
ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ, ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਨੇ ਇੱਕ ਬੜਾ ਭਰਮ ਫੈਲਾਇਆ ਵੀ ਉੱਨੀ ਦਸੰਬਰ ਨੂੰ ਉਹਨਾਂ ਦੀ ਮੀਟਿੰਗ ਹੋ ਰਹੀ ਹੈ। ਨਵਜੋਤ ਕੌਰ ਸਿੱਧੂ ਦੀ ਰਾਹੁਲ ਗਾਂਧੀ ਨਾਲ ਹੋ ਰਹੀ ਹੈ ਤੇ ਨਵਜੋਤ ਸਿੰਘ ਸਿੱਧੂ ਦੀ ਪ੍ਰਿਯੰਕਾ ਗਾਂਧੀ ਨਾਲ ਹੋ ਰਹੀ ਹੈ। ਲੇਕਿਨ ਉਹ ਵੀ ਸੱਚ ਦਾ ਸਾਹਮਣੇ ਆ ਗਿਆ ਵੀ ਉੱਨੀ ਤਰੀਕ ਨੂੰ ਦੋਵਾਂ ਜਣਿਆਂ ਦੀ ਕਿਸੇ ਪ੍ਰਕਾਰ ਦੀ ਹਾਈ ਕਮਾਂਡ ਨਾਲ ਕੋਈ ਮੀਟਿੰਗ ਨਹੀਂ ਹੋ ਰਹੀ। ਹਾਈ ਕਮਾਂਡ ਵੀ ਸੋਚਦੀ ਵੀ ਸਾਡੇ ਤੇ ਲਾਇਬਿਲਿਟੀ ਆਏ, ਜਾਂਦੇ ਤੇ ਚਲੇ ਜਾਣ। ਬੀਜੇਪੀ ਲੈਣ ਨੂੰ ਤਿਆਰ ਨਹੀਂ ਇਹਨਾਂ ਨੂੰ। ਕਿਉਂ? ਪ੍ਰਧਾਨ ਮੰਤਰੀ ਦਾ ਤੇ ਗ੍ਰਹਿ ਮੰਤਰੀ ਦਾ ਇਹ ਫੰਡਾ ਰਿਹਾ ਵੀ ਜਿਹੜਾ ਛੱਡ ਕੇ ਚਲਾ ਗਿਆ ਉਹਨੂੰ ਮੁੜ ਕੇ ਵਾਪਸ ਨਹੀਂ ਲੈਣਾ ਆਪਾਂ, ਜਿੰਨਾ ਚਿਰ ਉਹਦੀ ਬੜੀ ਵੱਡੀ ਲੋੜ ਮਹਿਸੂਸ ਨਹੀਂ ਹੁੰਦੀ। ਤੇ ਸਿੱਧੂ ਦੇ ਹੁਣ ਜਿਹੜੇ ਆ ਉਹ ਚੱਲਿਆ ਕਾਰਤੂਸ ਬਣ ਗਿਆ, ਉਹਦੇ ਪੱਲੇ ਕੁਛ ਨਹੀਂ ਹੈਗਾ। ਇਸ ਕਰਕੇ ਹੁਣ ਉਹ ਕਮੈਂਟਰੀ ਕਰ ਸਕਦਾ ਜਾਂ ਲਾਫਟਰ ਚੈਨਲ ਜਾ ਕੇ ਹੱਸ ਸਕਦਾ ਵਾ, ਇਹਦੇ ਬਾਅਦ ਕੁਛ ਨਹੀਂ ਕਰ ਸਕਦਾ।
ਹੂੰ
ਤੇ ਜਿਸ ਤਰੀਕੇ ਨਾਲ ਕਾਂਗਰਸ ਦੇ ਉੱਤੇ ਹਮਲੇ ਕੀਤੇ ਨੇ ਨਵਜੋਤ ਕੌਰ ਸਿੱਧੂ ਦੇ, ਉਹਦੇ ਨਾਲ ਕਾਂਗਰਸ ਹਾਈ ਕਮਾਂਡ ਕਾਫੀ ਨਾਰਾਜ਼ ਆ।
ਹੁਣ ਭਾਵੇਂ ਸਫਾਈਆਂ ਜੋ ਮਰਜ਼ੀ ਦੇਈ ਜਾਵੇ, ਕਾਂਗਰਸ ਹਾਈ ਕਮਾਂਡ ਮੰਨਣ ਲਈ ਤਿਆਰ ਨਹੀਂ। ਕਾਂਗਰਸ ਪਾਰਟੀ ਜਦੋਂ ਦੀ ਪੈਦਾ ਹੋਈ ਹੈ, ਸੱਤਰ ਵਾਰੀ ਇਹਦੇ ਵਿੱਚ ਪਾੜ ਪਏ ਤੇ ਸੱਤਰ ਵਾਰੀ, ਇੱਕ ਵਾਰੀ ਨਹੀਂ ਪਏ। ਤੇਰਾਂ ਵਾਰੀ ਅਕਾਲੀ ਦਲ ਟੁੱਟ ਚੁੱਕਾ ਹੁਣ ਤੱਕ। ਤੇਰਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੱਤ ਵਿਧਾਨ ਸਭਾ ਦੇ ਵਿੱਚ ਬੀਜੇਪੀ ਨੇ ਤੇ ਜਨਸੰਘ ਨੇ ਤੇ ਅਕਾਲੀ ਦਲ ਨੇ ਰਲ ਕੇ ਚੋਣਾਂ ਲੜੀਆਂ ਨੇ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੀ ਵਾਪਸੀ ਜਿਹੜੀ ਆ ਉਹ ਕਾਂਗਰਸ ਹੁੰਦੀ ਜਾਪਦੀ ਆ। ਬੀਬੀ ਪ੍ਰਨੀਤ ਕੌਰ ਨਾ ਉਹਨੂੰ ਪੁੱਛਣਾ ਕੈਪਟਨ ਅਮਰਿੰਦਰ ਸਿੰਘ ਨੇ ਵਾਪਸੀ ਲਈ ਤੇ ਨਾ ਗੱਲ ਨਾ ਕੋਈ ਬਾਤ। ਬੀਬੀ ਪ੍ਰਨੀਤ ਕੌਰ ਨੇ ਕਹਿਤਾ ਨਹੀਂ ਜੀ, ਉਹ ਬੀਜੇਪੀ ਛੱਡ ਕੇ ਕਿਤੇ ਨਹੀਂ ਜਾ ਰਹੇ, ਇਹ ਸਾਰੀਆਂ ਅਫਵਾਹਾਂ ਨੇ। ਬੀਬੀ ਜੀ, ਅਫਵਾਹਾਂ ਨਹੀਂ ਹੈਗੀਆਂ, ਇਹ ਗਿਣੀ ਮਿਥੀ ਇੱਕ ਸਾਜ਼ਿਸ਼ ਆ। ਤੁਸੀਂ ਭੁਲੇਖੇ ਚੋਂ। ਕੈਪਟਨ ਨੂੰ ਤੇ ਅੱਜ ਸੁਨੇਹਾ ਆ ਜੇ ਨਾ ਹਾਈ ਕਮਾਂਡ ਦਾ ਵੀ ਆਓ ਕੈਪਟਨ ਸਾਹਿਬ ਗੱਲ ਕਰ ਲਈਏ, ਤੇ ਕੈਪਟਨ ਸਾਹਿਬ ਨੰਗੇ ਪੈਰੀ ਦਿੱਲੀ ਨੂੰ ਭੱਜਣਗੇ, ਨੰਗੇ ਪੈਰੀ। ਤੇ ਮੈਂ ਇਹ ਵੀ ਗੱਲ ਕਹਿ ਦਿਆਂ, ਜੇ ਕੈਪਟਨ ਅਮਰਿੰਦਰ ਸਿੰਘ ਦੀ ਵਾਪਸੀ ਹੁੰਦੀ ਤੇ ਨਾਲ ਸੁਨੀਲ ਜਾਖੜ ਦੀ ਵੀ ਹੋਏਗੀ, ਨਾਲ ਗੁਰਮੀਤ ਸੋਢੀ ਦੀ ਹੋਏਗੀ, ਮਨਪ੍ਰੀਤ ਬਾਦਲ ਦੀ ਵੀ ਹੋ ਸਕਦੀ ਹੈ। ਇਹ ਸਾਰਾ ਗਰੁੱਪ ਜਿੱਦਾਂ ਗਿਆ ਸੀ ਉਤਰੇ ਵਾਪਸ ਆਊਗਾ।
ਹੂੰ
ਇਹ ਕਿਆਸ ਰਹੀਆਂ ਨੇ, ਅਸੀਂ ਨਹੀਂ ਕਹਿੰਦੇ ਹੋ ਜਾਏਗੀ, ਲੇਕਿਨ ਹਾਈ ਕਮਾਂਡ ਇੱਥੇ ਬੜੀ ਗਹਿਨ ਗੰਭੀਰਤਾ ਨਾਲ ਚਰਚਾ ਕਰੇਗੀ। ਚਰਚਾ ਕਰਨ ਤੋਂ ਬਾਅਦ ਸੋਚੇਗੀ ਵੀ ਕੈਪਟਨ ਅਮਰਿੰਦਰ ਸਿੰਘ ਦੀ ਵਾਪਸੀ ਕਰਾਉਣੀ ਹੈ ਨਹੀਂ ਕਰਾਉਣੀ, ਕਿਉਂ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਵੀ ਕਹਿ ਚੁੱਕੇ ਸੀ ਮੈਂ ਇਲੈਕਸ਼ਨ ਨਹੀਂ ਲੜਨੀ, ਨਹੀਂ ਇਲੈਕਸ਼ਨ ਫਿਰ ਲੜੀ। ਐਤਕੀ ਵੀ ਕਹਿੰਦੇ ਮੈਂ ਇਲੈਕਸ਼ਨ ਨਹੀਂ ਲੜਨੀ। ਹੁਣ ਨੌਜਵਾਨਾਂ ਨੂੰ ਅਸੀਂ ਜਿਹੜਾ ਵਾ ਬਕਾਇਦਾ ਤੌਰ ਤੇ ਮੌਕਾ ਦਿਆਂਗੇ, ਲੇਕਿਨ ਮੈਨੂੰ ਉਮੀਦ ਆ ਵੀ ਜੇ ਮੌਕਾ ਮਿਲਿਆ ਕਾਂਗਰਸ ਪਾਰਟੀ ਵੱਲੋਂ ਤੇ ਉਹ ਚੋਣ ਵੀ ਲੜਨਗੇ ਤੇ ਮੁੱਖ ਮੰਤਰੀ ਦੀ ਸੀਟ ਦੇ ਦਾਅਵੇਦਾਰ ਵੀ ਬਣਨਗੇ।
ਹੂੰ ਭੱਟੀ ਸਾਹਿਬ, ਤੁਸੀਂ ਵੈਸੇ ਤੁਸੀਂ ਤੁਸੀਂ ਵੈਸੇ ਮੁੱਖ ਮੰਤਰੀ ਵਾਲੀ ਗੱਲ ਕਰ ਲਈ ਹੈ।
ਇਸ ਕਰ
ਮੈਂ ਅੱਜ ਮਨੋਰੰਜਨ ਕਾਲੀਆ ਜੀ ਦੇ ਨਾਲ ਬੈਠਾ ਸੀ, ਉਹਨਾਂ ਨਾਲ ਗੱਲਬਾਤ ਚੱਲਦੀ ਪਈ ਸੀ। ਉਹਨਾਂ ਨੇ ਦੱਸਿਆ ਕਿ ਨਵਜੋਤ ਸਿੰਘ ਸਿੱਧੂ ਜਦੋਂ ਪਹਿਲਾਂ ਬੀਜੇਪੀ 'ਚ ਸੀ ਤੇ ਉਦੋਂ ਉਹਨਾਂ ਦੀਆਂ ਜਿਹੜੀਆਂ ਤ੍ਰਿਸ਼ਨਾਵਾਂ ਸੀ, ਸਿਆਸੀ ਤ੍ਰਿਸ਼ਨਾਵਾਂ, ਉਹ ਕਿਸੇ ਹੋਰ ਕਿਸਮ ਦੀਆਂ ਸੀ, ਤਾਂ ਕਰਕੇ ਉਹ ਕਾਂਗਰਸ 'ਚ ਚਲੇ ਗਏ। ਹੁਣ ਜਿਵੇਂ ਨਵਜੋਤ ਸਿੰਘ ਸਿੱਧੂ ਦੇ ਪਤਨੀ ਕਹਿੰਦੇ ਆ ਕਿ ਮੁੱਖ ਮੰਤਰੀ ਦੀ ਸੀਟ ਐਲਾਨੋ ਤਾਂ ਫਲਾਣਾ ਫਲਾਣਾ, ਉਸੇ ਤਰ੍ਹਾਂ ਦੀਆਂ ਕਿਆਸਰਾਈਆਂ ਜਿਹੜੀਆਂ ਹੋਰ ਵੀ ਕਾਂਗਰਸ ਦੇ ਲੀਡਰਾਂ ਦੇ ਵਿੱਚ ਹੋਣਗੀਆਂ। ਮੁੱਖ ਮੰਤਰੀ ਤਾਂ ਉਹ ਵੀ ਬਣਨਾ ਚਾਹੁੰਦੇ ਹੋਣਗੇ, ਬਹੁਤ ਸਾਰੇ ਨਾਮ ਵੀ ਆਉਂਦੇ ਆ। ਹੁਣ ਉੱਥੇ ਹੀ ਜਦੋਂ ਆਪਾਂ ਗੱਲ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਦੀ, ਜਦੋਂ ਉਹ ਕਾਂਗਰਸ ਦੀ ਸਿਆਸਤ ਵਿੱਚ ਆਉਣਗੇ, ਇੱਕ ਸਵਾਲ ਇਹ ਖੜ ਜਾਂਦਾ ਹੈ ਕਿ ਜਿਹੜੇ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਤੋਂ ਇਕੱਲੇ ਆਜ਼ਾਦ ਲੜ ਕੇ ਹਾਰ ਚੁੱਕੇ ਨੇ ਇੱਕ ਵਾਰ, ਕੀ ਉਹ ਇਸ ਕੈਪੇਬਲ ਹੈਗੇ ਨੇ ਕਿ ਉਹ ਦੁਬਾਰਾ ਮੁੱਖ ਮੰਤਰੀ ਬਣ ਸਕਣ ਜਾਂ ਉਹਨਾਂ ਨੂੰ ਵੋਟਾਂ ਵੀ ਪੈਣ?
ਉੱਨੀ ਸੌ ਬਾਨਵੇਂ ਦੇ ਵਿੱਚ ਇਹਨਾਂ ਨੇ ਦੋ ਹਲਕਿਆਂ ਤੋਂ ਚੋਣ ਲੜੀ ਸੀ। ਇੱਕ ਹਲਕੇ ਤੋਂ ਇਹ ਸਰਬਸੰਮਤੀ ਬਣ ਗਈ, ਦੂਜੇ ਹਲਕੇ ਤੋਂ ਹਾਰ ਗਏ ਸੀ। ਉੱਥੋਂ ਬਸਪਾ ਦਾ ਉਮੀਦਵਾਰ ਜਿੱਤਿਆ ਸੀ, ਅਠਾਰਾਂ ਹਜ਼ਾਰ ਵੋਟਾਂ ਹਾਰੇ ਸੀ। ਪਾਰਟੀ ਪਾਰਟੀ ਹੁੰਦੀ ਹੈ।
ਹੂੰ
ਕਾਂਗਰਸ ਪਾਰਟੀ ਕੋਲੇ ਇੱਕ ਆਪਣਾ ਵੋਟ ਬੈਂਕ ਵੀ ਹੈਗਾ, ਆਪਣਾ ਕੇਡਰ ਵੀ ਹੈਗਾ, ਆਪਣਾ ਵਰਕਰ ਵੀ ਹੈਗਾ। ਕਾਂਗਰਸ ਪਾਰਟੀ ਦੇ ਲੀਡਰ ਜਿੱਦਾਂ ਡੱਡੂਆਂ ਦੀ ਪੰਸੇਰੀ ਵਾਂਗ ਖਿਲਰੇ ਪਏ, ਲੇਕਿਨ ਜਿਹੜਾ ਥੱਲੇ ਵਰਕਰ ਉਹ ਇਕੱਠੇ ਨੇ। ਉਹ ਵੋਟ ਪਾਉਣਾ ਵੀ ਜਾਣਦੇ ਆ ਤੇ ਵੋਟ ਪਾਉਣਾ ਵੀ ਜਾਣਦੇ, ਉਹਨਾਂ ਨੂੰ ਪਤਾ ਕਿਹੜੀ ਬੈਲਟ 'ਚ ਵੋਟ ਕਿਵੇਂ ਕੱਢਣੀ ਆ। ਪੰਜਾਬ ਦੇ ਵਿੱਚ ਸਿਰਫ ਇੱਕੋ ਹੀ ਪਾਰਟੀ ਆ ਜਿਹਦੇ ਕੋਲੇ ਇਹ ਕਲਾ ਹੈਗੀ ਆ। ਅਕਾਲੀ ਦਲ ਨੂੰ ਵੋਟ ਉਦੋਂ ਪੈਂਦੀ ਆ ਜਦੋਂ ਲੋਕੀ ਫੈਡ ਅਪ ਕਾਂਗਰਸ ਹੋ ਜਾਂਦੇ ਵੀ ਛੱਡੋ ਯਾਰ ਇਹਨੂੰ, ਕੋਈ ਨਵੀਂ ਪਾਰਟੀ ਉਦੋਂ। ਲੇਕਿਨ ਉਹਨਾਂ ਦੇ ਕੋਲ ਇਸ ਤਰ੍ਹਾਂ ਦੇ ਵਰਕਰ ਨਹੀਂ ਹੈਗੇ ਜਿੱਦਾਂ ਦੇ ਕਾਂਗਰਸ ਕੋਲ ਵਰਕਰ ਹੈਗੇ ਨੇ। ਮਨੋਰੰਜਨ ਕਾਲੀਆ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ ਅਲੱਗ ਮਤਲਬ, ਨਾ ਮਨੋਰੰਜਨ ਕਾਲੀਆ ਨੂੰ ਕਿਸੇ ਪੁੱਛਣਾ ਤੇ ਨਾ ਕਿਸੇ ਹੋਰ ਨੂੰ ਪੁੱਛਣਾ। ਜੇ ਉਹਦੀ ਵਾਪਸੀ ਕਰਾਉਣੀ ਆ navjot sidhu ਦੀ, ਉਹ ਹਾਈ ਕਮਾਂਡ ਤੋਂ ਹੋਣੀ ਆ, ਪਰ ਮੈਨੂੰ ਨਹੀਂ ਉਮੀਦ ਵੀ ਹਾਈ ਕਮਾਂਡ ਮੰਨ ਜੂਗਾ।
ਹੂੰ
ਤੁਹਾਨੂੰ ਪਤਾ ਹੋਏਗਾ ਅੱਜ ਬਕਾਇਦਾ ਤੌਰ ਤੇ ਇਹਨਾਂ ਦੇ ਜਿਹੜੇ ਨਿਤਿਨ ਨਬੀਨ ਪੰਜ ਵਾਰੀ ਦੇ ਵਿਧਾਇਕ ਨੇ, ਪੰਜ ਵਾਰੀ ਦੇ, ਦੋ ਵਾਰੀ ਦੇ ਮਿਨਿਸਟਰ ਨੇ ਬਿਹਾਰ ਦੇ ਵਿੱਚ, ਉਹਨਾਂ ਨੂੰ ਬੀਜੇਪੀ ਦਾ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ ਤੇ ਅਮਿਤ ਸ਼ਾਹ ਨੇ ਆਪ ਕੋਲ ਖੁੱਲ ਕੇ ਕੁਰਸੀ ਤੇ ਬਿਠਾਇਆ, ਨੱਡੇ ਦੀ ਕੁਰਸੀ ਤੇ ਬਿਠਾਇਆ। ਦੋ ਹਜ਼ਾਰ ਤੇਈ ਚ ਨੱਡੇ ਦੀ ਜਿਹੜੀ ਸੀ ਉਹ ਟੈਨਿਓਰ ਖਤਮ ਹੋ ਗਈ ਸੀ, ਮੁੜ ਕੇ ਬਸ ਐਕਸਟੈਂਡ ਕਰੀ ਗਏ ਕਰੀ ਗਏ ਕਰੀ ਗਏ, ਆਖਰਕਾਰ ਉਹਨੂੰ ਨਵਾਂ ਪ੍ਰਧਾਨ ਲਿਆਉਣਾ ਪਿਆ। ਨਵਾਂ ਪ੍ਰਧਾਨ ਵੀ ਆ ਗਿਆ, ਹੁਣ ਪਿਛਲੀਆਂ ਗੱਲਾਂ ਰਹੀਆਂ ਨਹੀਂ ਗੀਆਂ। ਨਬੀਨ ਜਿਹੜਾ ਹੈਗਾ ਵਾ, ਨਿਤਿਨ ਨਬੀਨ, ਉਹਨੂੰ ਕੀ ਪਤਾ ਸਿੱਧੂ ਕੌਣ ਹੁੰਦਾ। ਇਸ ਕਰਕੇ ਸਿੱਧੂ ਦੀ ਸਿਆਸਤ ਲੱਗਦੀ ਹੈ ਖਤਮ ਹੁੰਦੀ ਲੱਗਦੀ ਤਾਂ ਜਾਪਦੀ ਆ। ਸਿੱਧੂ ਇਹ ਮਤ ਸੋਚੇ ਵੀ ਮੇਰੀ ਪ੍ਰਿਯੰਕਾ ਗਾਂਧੀ ਨਾਲ ਜਿਹੜੀ ਬੜੀ ਨੇੜਤਾ ਤੇ ਮੈਂ ਜੋ ਕਰੀ ਜਾਊਂਗਾ ਲੋਕੀ ਬਰਦਾਸ਼ਤ ਕਰੀ ਜਾਣਗੇ, ਪਾਰਟੀ ਬਰਦਾਸ਼ਤ ਕਰੂਗੀ, ਲੇਕਿਨ ਲੋਕਾਂ ਨੇ ਨਹੀਂ ਕਰਨਾ। ਇਸ ਕਰਕੇ ਜਿਹੜੀ ਉਹ ਗੱਲ ਕਰਦੇ ਨੇ ਸਿੱਧੂ ਦੀ ਘਰਵਾਲੀ ਤੇ ਜਿਹੜੀ ਗੱਲ ਕੀਤੀ ਕਾਲੀਆ ਸਾਹਿਬ ਨੇ ਬਿਲਕੁਲ ਦਰੁਸਤ ਕੀਤੀ ਹੈ ਵੀ ਇਹਦੀਆਂ ਇੱਛਾਵਾਂ ਬਹੁਤ ਵੱਡੀਆਂ ਨੇ, ਮੈਨੂੰ ਫਟਾਫਟ ਮੁੱਖ ਮੰਤਰੀ ਬਣਾ ਦਿਓ, ਮੁੱਖ ਮੈਂ ਆ ਗਿਆ ਤੇ ਮੈਂ ਪੰਜਾਬ ਨੂੰ ਇਹ ਕਰ ਦੂੰਗਾ ਉਹ ਕਰ ਦੂੰਗਾ। ਭਾਈ ਤੂੰ ਤੇ ਸੱਤ ਮਹੀਨੇ ਕਿਸੇ ਫਾਈਲ ਤੇ ਸਾਈਨ ਨਹੀਂ ਕੀਤੇ, ਤੂੰ ਪੰਜਾਬ ਦਾ ਕੀ ਸਵਾਰੇਂਗਾ?
ਕੁਛ ਲੋਕ ਹੁੰਦੇ ਆ ਵਿਲਨ ਫਿਲਮਾਂ ਦੇ ਵਿੱਚ। ਵਿਨੋਦ ਖੰਨਾ ਦੀਆਂ ਜਿੰਨੀਆਂ ਵੀ ਫਿਲਮਾਂ ਆਈਆਂ ਨੇ ਹੀਰੋ ਦੀਆਂ, ਉਹ ਫੇਲ ਹੋਈਆਂ ਤੇ ਵਿਲਨ ਦੀਆਂ ਜਿੰਨੀਆਂ ਆਈਆਂ ਉਹ ਕਾਮਯਾਬ ਹੋਈਆਂ। ਸ਼ਤਰੂਘਨ ਸਿਨਹਾ ਹੋਇਆ, ਇਹ ਹੋਇਆ, ਵਿਲਨ ਜ਼ਿਆਦਾ ਫੱਬਦੇ ਨੇ, ਹੀਰੋ ਨਹੀਂ। ਧਰਮਿੰਦਰ ਹੋਰੀ ਜਿਹੜੇ ਨੇ ਉਹ ਹੀਰੋ ਫੱਬਦੇ ਸੀਗੇ, ਉਹ ਹੀਰੋ ਕਾਮਯਾਬ ਸੀਗੇ। ਮਨੋਜ ਜਿਹੜਾ ਸੀ ਉਹ ਰਾਜੇਸ਼ ਖੰਨਾ, ਮਨੋਜ ਖੰਨਾ, ਇਹ ਸਾਰੇ ਜਿਹੜੇ ਹੀਰੋ ਫੱਬਦੇ ਸੀਗੇ। ਇਸੇ ਤਰ੍ਹਾਂ ਜਿਹੜੇ ਸਿੱਧੂ ਹੋਰੀ ਆ, ਸਿੱਧੂ ਹੋਇਆ, ਜਗਮੀਤ ਬਰਾੜ ਹੋਇਆ, ਸੁਖਪਾਲ ਖਹਿਰਾ ਹੋਇਆ, ਇਹ ਵਿਲਨ ਬਹੁਤ ਵਧੀਆ ਨੇ, ਸਿਆਸੀ ਵਿਲਨ ਕਹਿੰਦੇ ਆਪਾਂ ਤੇ, ਵਿਰੋਧੀ ਕਹਿੰਦੇ ਆਪਾਂ ਤੇ। ਨੁਕਤਾਚੀਨੀ ਕਰਨ ਦੇ ਵਿੱਚ ਬਹੁਤ ਸ਼ੇਰ ਨੇ, ਜਾਜ ਨੁਕਤਾਚੀਨੀ ਕਰਨੀ ਇਹਨਾਂ ਨੂੰ ਹਾਕਮ ਧਿਰ ਦੀ। ਲੇਕਿਨ ਜੇ ਕਹਿ ਦਈਏ ਨਾ ਤੁਸੀਂ ਹਾਕਮ ਧਿਰ ਦੇ ਹੀਰੋ ਬਣ ਕੇ ਵਿਚਰੋ ਤੇ ਇਹ ਇੰਨੇ ਵਧੀਆ ਨਹੀਂ ਵਿਚਰ ਸਕਦੇ। ਤੇ ਨਵਜੋਤ ਸਿੰਘ ਸਿੱਧੂ ਨੂੰ ਨਾ ਕਿਸੇ ਮੁੱਖ ਮੰਤਰੀ ਅਨਾਉਂਸ ਕਰਨਾ, ਨਾ ਮੁੱਖ ਮੰਤਰੀ ਬਣਾਉਣਾ ਤੇ ਨਾ ਉਹਨੇ ਬਣਨਾ। ਅਗਲੀ ਗੱਲ ਇਹ ਵੀ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਆਪਣੀ ਨਵੀਂ ਪਾਰਟੀ ਬਣਾ ਕੇ ਉਹ ਕਿਸੇ ਕਿਸਮ ਦੀ ਕਾਮਯਾਬੀ ਹਾਸਲ ਨਹੀਂ ਕਰ ਸਕਦੇ, ਲੇਕਿਨ ਬਣੇ ਹੋਏ ਮੰਚ ਤੇ ਬਹਿ ਕੇ ਆਪਣੀ ਗੱਲ ਜ਼ਰੂਰ ਕਰ ਸਕਦੇ ਨੇ। ਅੱਗੇ ਇੱਕ ਪਾਰਟੀ ਬਣਾਈ ਸੀ ਨਾ ਇਹਨਾਂ ਨੇ, ਹੁਣ ਵੀ ਕਹਿੰਦੇ ਜਿੱਤੇਗਾ ਪੰਜਾਬ। ਹੁਣ ਪੰਜਾਬ ਜਿੱਤੇਗਾ, ਪੰਜਾਬ ਤਾਂ ਜਿੱਤੇਗਾ, ਲੇਕਿਨ ਤੁਸੀਂ ਬੁਰੀ ਤਰ੍ਹਾਂ ਹਾਰੋਗੇ।
ਹੂੰ।
ਲੇਕਿਨ ਫਿਰ ਵੀ ਮੈਂ ਜੇ ਕਹਾਂ, ਵੀਰ ਦਵਿੰਦਰ ਇਸ ਦੁਨੀਆ ਤੇ ਨਹੀਂ ਰਹੇ, ਜਗਮੀਤ ਬਰਾੜ, navjot sidhu, ਸੁਖਪਾਲ ਖਹਿਰਾ, ਪ੍ਰਗਟ ਸਿੰਘ, ਇਹ ਸਾਰੇ ਅਜਿਹੇ ਵਿਅਕਤੀ ਨੇ ਜਿਹੜੇ ਕੋਈ ਨਵੀਂ ਸੇਧ ਦੇਣ ਦੀ ਕਾਬਲੀਅਤ ਰੱਖਦੇ ਨੇ। ਲੇਕਿਨ ਪੰਜਾਬੀ 'ਚ ਕਹਿੰਦੇ ਹੁੰਦੇ ਨਾਈਆਂ ਦੇ ਘਰ ਸਾਰੇ ਰਾਜੇ ਤੇ ਕੰਮ ਕੌਣ ਕਰੇ। ਇਹਨਾਂ 'ਚ ਇਹ ਗੱਲ ਜ਼ਰੂਰ ਹੈਗੀ ਹੈ ਵੀ ਸਾਰੇ ਬਾਦਸ਼ਾਹ ਨੇ, ਇਹਨਾਂ 'ਚ ਲੀਡਰਸ਼ਿਪ ਦੀ ਪ੍ਰੋਬਲਮ, ਲੀਡਰ ਕਿਤੇ ਮੰਨਣ ਲਈ ਤਿਆਰ ਹੀ ਨਹੀਂ ਹੈਗੇ।
ਹੂੰ।
ਇਸ ਕਰਕੇ ਨਵਜੋਤ ਸਿੰਘ ਸਿੱਧੂ ਦਾ ਹਾਲ ਦੀ ਘੜੀ ਤੇ ਕਾਂਗਰਸ ਦੇ ਵਿੱਚ ਕੋਈ ਰਸਾਈ ਨਜ਼ਰ ਨਹੀਂ ਆਉਂਦੀ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਮਾਫੀ ਮੂਫੀ ਮੰਗ ਕੇ ਇਹ ਆਪਣੀ ਗੱਲ ਕਰ ਲਵੇ ਤੇ ਕੋਈ ਇੱਕ ਅੱਧੀ ਸੀਟ ਲੜ ਲਵੇ ਤੇ ਮੈਂ ਕੁਝ ਕਹਿ ਨਹੀਂ ਸਕਦਾ। ਤੇ ਜਿੱਥੋਂ ਤੱਕ ਮੈਨੂੰ ਉਮੀਦ ਆ ਵੀ ਐਤਕੀ ਜੇ ਇਹਨੂੰ ਸੀਟ ਲਾਈ ਤੇ ਮਜੀਠੇ ਤੋਂ ਲੜਾਉਣਗੇ,
ਹੂੰ।
ਵੀ ਅੱਗੇ ਵੀ ਤੁਸੀਂ ਜਿਹੜੀ ਈਸਟ ਚੋਣ ਲੜੀ ਸੀ ਮਜੀਠੇ ਦਾ ਤੁਹਾਡਾ ਪੇਚਾ ਪਿਆ ਤੇ ਚਲੋ ਮਜੀਠੇ ਤੁਸੀਂ ਲੜ ਚੋਣ ਚੋਣ ਲੜੋ ਤੁਸੀਂ,
ਹੂੰ।
ਤੇ ਸਿੱਧੂ ਉੱਥੋਂ ਕਾਮਯਾਬੀ ਹੋ ਜਾਏਗਾ। ਉਹਦਾ ਕਾਰਨ ਕੀ ਹੈ?
ਹੂੰ।
ਕਿਉਂਕਿ ਤਲਬੀਰ ਗਿੱਲ ਤੇ ਮਜੀਠਾ ਜਿਹੜੇ ਇਕੱਠੇ ਹੁੰਦੇ ਸੀ ਅਲੱਗ-ਅਲੱਗ ਹੋ ਗਏ ਨੇ, ਇਹਨਾਂ ਦੀ ਵੋਟ ਪਾਟੇਗੀ, ਉਹਦਾ ਫਾਇਦਾ ਕਾਂਗਰਸ ਨੂੰ ਹੋਏਗਾ। ਜੀ।
ਵੈਸੇ ਜੇ ਮਜੀਠੇ ਸੀਟ ਦੇ ਉੱਤੇ ਤੁਸੀਂ ਕਹਿੰਦੇ ਹੋ ਕਿ navjot sidhu ਨੂੰ ਲੜਾਉਣਗੇ ਔਰ ਤੁਸੀਂ ਇਹ ਵੀ ਕਹਿੰਦੇ ਹੋ ਕਿ navjot sidhu ਜਿੱਤ ਸਕਦੇ ਆ, ਹੈਰਾਨੀ ਦੀ ਗੱਲ ਹੈ ਦੋ ਹਜ਼ਾਰ ਸੱਤ ਤੋਂ ਬਾਅਦ ਹੁਣ ਤੱਕ ਮੈਨੂੰ ਲੱਗਦਾ ਬਿਕਰਮ ਸਿੰਘ ਮਜੀਠੀਆ ਸ਼ਾਇਦ ਕਦੀ ਹਾਰੇ ਨਹੀਂ ਉਹ ਸੀਟ, ਔਰ navjot Singh Sidhu ਜੇ ਉੱਥੋਂ ਲੜਦੇ ਵੀ ਹੈ ਤਾਂ ਕੀ ਜੇ ਉਹ ਲੜਦੇ ਆ ਜਾਂ ਉਹਨਾਂ ਨੂੰ ਲੜਾਇਆ ਜਾਂਦਾ, ਐ ਨਹੀਂ ਲੱਗਦਾ ਤੁਹਾਨੂੰ ਕਿ ਉਹਨਾਂ ਦਾ ਪੋਲੀਟੀਕਲ ਕਰੀਅਰ ਟੋਟਲੀ ਖਤਮ ਕਰਨ ਲਈ ਇਹ ਕੀਤਾ ਗਿਆ ਹੋ ਸਕਦਾ ਜਾਂ ਕੀਤਾ ਜਾ ਸਕਦਾ?
ਮੈਂ ਤੁਹਾਨੂੰ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹਿ ਦਿੱਤੀ ਹੈ ਵੀ ਉਹਨਾਂ ਨੂੰ ਸੀਟ ਜਿਹੜੀ ਉਹਨਾਂ ਦੀ ਈਸਟ ਸੀਟ ਉਹ ਨਹੀਂ ਦਿੱਤੀ ਜਾਵੇਗੀ।
ਹੂੰ।
ਈਸਟ ਤੋਂ ਇਸ ਵੇਲੇ ਤਿਆਰੀ ਕਰ ਰਹੇ ਨੇ ਜਸਬੀਰ ਸਿੰਘ ਡਿੰਪਾ
ਜੀ।
ਉਹ ਹਲਕਾ ਹੈ ਵੀ ਕਾਂਗਰਸੀ, ਜਿਹੜਾ ਈਸਟ ਹਲਕਾ ਉਹ ਹੈ ਵੀ ਕਾਂਗਰਸੀ।
ਹੂੰ। ਹੂੰ।
ਅੱਗੇ ਵੀ ਜਦੋਂ ਹਾਰੇ ਨੇ ਜੀਵਨ ਜੋਤ ਕੋਲ ਦੂਸਰੇ ਨੰਬਰ ਤੇ ਤੇ ਸਿੱਧੂ ਰਿਹਾ ਸੀ, ਤਿੰਨ ਹਜ਼ਾਰ ਵੋਟ ਦਾ ਫਰਕ ਸੀ, ਪਤਾ ਫਰਕ ਹੁੰਦਾ ਸੀ
ਜੀ। ਜੀ।
ਤੇ navjot Singh Sidhu ਜੇ ਚਲੇ ਜਾਂਦਾ ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਵੀ ਐਤਕੀ ਹਾਲਾਤ ਉੱਥੇ ਮਜੀਠੇ ਦੇ ਹੱਕ 'ਚ ਇੰਨੇ ਸੁਖਾਵੇਂ ਨਹੀਂ।
ਹੂੰ ਹੂੰ।
ਪਹਿਲੀ ਗੱਲ ਤੇ ਸਰਕਾਰ ਨੇ ਉਹਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੱਕ ਜੇਲ੍ਹ ਚੋਂ ਬਾਹਰ ਨਹੀਂ ਆਉਣ ਦੇਣਾ।
ਓਕੇ।
ਇੰਨੇ ਕੁ ਮੁਕੱਦਮੇ ਦਰਜ ਕਰਤੇ, ਕਦੀ ਕਿਸੇ ਮੁਕੱਦਮੇ 'ਚ ਫੜ ਲੈਣਗੇ, ਕਦੀ ਕਿਸੇ ਮੁਕੱਦਮੇ 'ਚ ਫੜ ਲੈਣਗੇ। ਦੂਸਰੇ ਪਾਸੇ ਤਲਬੀਰ ਜਿਹੜਾ ਵੱਡਾ ਸਿਪਾਹ ਸਲਾਰ ਹੁੰਦਾ ਸੀਗਾ, ਉਹ aam admi party ਚਲਾ ਗਿਆ। Aam admi party ਜਾਣ ਕਰਕੇ ਉੱਥੋਂ ਉਮੀਦਵਾਰ ਬਣ ਗਿਆ। ਉਹ ਜੇ ਵੀਹ ਹਜ਼ਾਰ ਵੋਟ ਵੀ ਲੈ ਜਾਂਦਾ ਤੇ ਮੁੜ ਕੇ ਫਿਰ ਨਵਜੋਤ ਬਿਕਰਮ ਮਜੀਠੀਆ ਨਹੀਂ ਜਿੱਤਦਾ ਉੱਥੋਂ, ਜਾਂ ਉਹਦੀ ਘਰ ਵਾਲੀ ਨਹੀਂ ਜਿੱਤਦੀ।
ਹੂੰ।
ਇਹ ਜਿਹੜਾ navjot Singh Sidhu, ਇਹਦਾ ਸੈਲੀਬ੍ਰਿਟੀ ਦਾ ਫਰਕ ਤੇ ਹੈਗਾ ਥੋੜਾ ਬਾਲਾ ਨਾ, ਨੌਜਵਾਨਾਂ ਦੀ ਮਾੜੀ ਮੋਟੀ ਕਰੇਜ ਤੇ ਹੈਗੀ ਨਾ ਇਹਦੀ ਥੋੜੀ ਬਾਲੀ।
ਹੂੰ ਹੂੰ।
ਇਸ ਕਰਕੇ ਮੈਨੂੰ ਜਦੋਂ ਮੈਂ ਮਹਿਸੂਸ ਕਰਦਾ ਵੀ navjot Singh Sidhu ਨੂੰ ਜੇ ਐਤਕੀ ਇਲੈਕਸ਼ਨ ਲੜਾਈ ਤੇ ਉਹਨੂੰ ਕਹਿਣਗੇ ਮਜੀਠੇ ਚੱਲ ਜਾ, ਤੂੰ ਚੋਣ ਲੜ ਲਾ, ਚੱਲ ਸੁੱਟ ਤੇ ਝੋਕ ਦਿਓ ਇਹਨੂੰ ਉੱਥੇ ਭੱਠੀ ਦੇ ਵਿੱਚ, ਜੇ ਜਿੱਤ ਗਿਆ ਤੇ ਵਾਹ ਭਲੀ, ਨਾ ਜਿੱਤਿਆ ਤੇ ਕੋਈ ਗੱਲ
ਹੂੰ।
ਨਹੀਂ।
ਵੈਸੇ ਭੱਟੀ ਸਾਹਿਬ, ਅੰਤ ਵਿੱਚ ਹੀ ਮੈਂ ਆਹੀ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਤਾਂ ਕਹਿੰਦੇ ਹੋ ਕਿ ਜੇ ਚੋਣ ਲੜਾਈ, ਪਰ ਐਂ ਜਾਪਦਾ ਪਿਆ ਮੌਜੂਦਾ ਸਥਿਤੀ ਦੇ ਵਿੱਚ ਕਿ ਸ਼ਾਇਦ ਪਾਰਟੀ ਦੇ ਵਿੱਚ ਹੀ ਰਹਿਣਾ ਥੋੜਾ ਔਖਾ ਹੋ ਜਾਵੇ ਜਾਂ ਪਰਿਸਥਿਤੀਆਂ, ਕਿਉਂਕਿ ਮੀਟਿੰਗ ਵੀ ਕਹਿੰਦੇ ਹੁਣ ਨਹੀਂ ਹੋ ਰਹੀ ਜਿਹੜੀ ਉੱਨੀ ਤਰੀਕ ਦੀ ਉਲੀਕੀ ਗਈ ਸੀ ਜਾਂ ਇਹਨਾਂ ਵੱਲੋਂ ਦਾਅਵਾ ਕੀਤਾ ਗਿਆ ਸੀ। ਕਿਵੇਂ ਦੇਖਦੇ ਹੋ, navjot Singh Sidhu ਰਹਿ ਸਕਦੇ ਆ ਪਾਰਟੀ ਵਿੱਚ ਜਾਂ ਫਿਰ ਪੱਤਾ ਸਾਫ਼ ਹੀ ਹੈ?
ਵੇਖੋ, navjot Singh Sidhu ਨੇ ਇੰਨੀ ਗੱਲ ਕਹੀ ਸੀ ਵੀ ਹੁਣ ਕਾਂਗਰਸ ਤੋਂ ਅੱਗੇ ਮੇਰਾ ਕੋਈ ਟਿਕਾਣਾ ਨਹੀਂ, ਜੇ ਮੈਂ ਜਾਊਂਗਾ ਤੇ ਮੈਂ ਘਰ ਜਾ ਕੇ ਚੁੱਪ ਕਰਕੇ ਬਹਿ ਜਾਊਂਗਾ, ਮੈਂ ਕਿਸੇ ਪਾਰਟੀ 'ਚ ਜਾਊਂਗਾ।
ਹੂੰ।
ਜਾਣਾ ਵੀ ਕਿੱਥੇ, ਬੀਜੇਪੀ ਨੇ ਲੈਣਾ ਨਹੀਂ, ਅਕਾਲੀਆਂ ਨਾਲ ਬਣਦੀ ਨਹੀਂ, ਆਪ ਵਾਲੇ ਪਾਸੇ ਦਾ ਕੋਈ ਰਸਾਈ ਕੋਈ ਨਹੀਂ ਹੈਗੀ, ਇੱਕੋ ਹੀ ਤੇ ਪਾਰਟੀ ਰਹਿ ਗਈ ਜਿਹਦੇ ਕੋਲ ਕਾਂਗਰਸ ਕਾਂਗਰਸ। ਇਹਦੀ ਮਾਂ ਵੀ ਕਾਂਗਰਸੀ, ਇਹਦਾ ਪਿਓ ਵੀ ਕਾਂਗਰਸੀ, ਇਹ ਵੀ ਕਾਂਗਰਸੀ, ਬਣ ਬਾਅਦ ਚ ਬਣ ਗਿਆ।
ਇਹਦੇ ਸ਼ਬਦ ਨੇ ਜਿਹੜੇ ਸਿੱਧੇ ਆ ਰਹੇ ਆ ਵੀ ਇਹਨੇ ਕਿਹਾ ਜੀ ਮੇਰੀ ਆਖਰੀ ਮੰਜ਼ਿਲ ਇਹ ਆ, ਮੇਰੀ ਆਪਣੀ ਪਾਰਟੀ ਹੈ ਜਿਹੜੀ ਮਾਂ ਪਾਰਟੀ 'ਚ ਮੈਂ ਆ ਗਿਆ, ਹੁਣ ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਰਹੂੰਗਾ, ਇੱਥੇ ਜੀਊਂਗਾ, ਇੱਥੇ ਮਰੂੰਗਾ।
ਹੂੰ।
ਇਸ ਕਰਕੇ ਜੇ ਇੱਥੇ ਰਹਿਣਗੇ ਵੀ, ਮੈਂਬਰਸ਼ਿਪ ਹੈਗੀ ਠੀਕ, ਨਹੀਂ ਕੁਛ ਦੇਣਗੇ, ਲੇਕਿਨ ਫੇਰ ਵੀ ਜਿਹੜੀ ਹਾਈ ਕਮਾਂਡ ਆ ਇੰਨਾ ਵੀ ਇਹਨੂੰ ਪਿੱਛੇ ਨਹੀਂ ਕਰੇਗੀ। ਜੇ ਕਿਤੇ ਜਾ ਕੇ ਉੱਥੇ ਆਪਣੀ ਕੋਈ ਗੱਲਬਾਤ ਕਰਦਾ ਵਾ, ਹਾਈ ਕਮਾਂਡ ਦੇ ਹੱਕ 'ਚ ਬੋਲਦਾ ਵਾ, ਤੇ ਫਿਰ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਆ ਵੀ ਮਿਨਿਸਟਰ ਮਿਨਿਸਟਰ ਬਣਾ ਦੇਣਗੇ ਜੇ ਜਿੱਦਾਂ ਮਜੀਠੇ ਤੋਂ, ਤੇ ਮਜੀਠੇ ਦੀ ਇੱਕ ਇਹਦੀ ਇੱਕ ਇਮਤਿਹਾਨ ਹੋਏਗਾ ਵੱਡਾ ਉੱਥੇ।
ਹੂੰ। ਠੀਕ ਹੈ।
ਈਸਟ ਤੋਂ ਮੈਨੂੰ ਉਮੀਦ ਨੂੰ ਸੀਟ ਨਹੀਂ ਮਿਲੇਗੀ, ਲੇਕਿਨ ਉਹਨਾਂ ਦੀ ਘਰਵਾਲੀ ਚਾਹੁੰਦੀ ਹੈ ਮੈਨੂੰ ਈਸਟ ਤੋਂ ਸੀਟ ਮਿਲ ਜੇ ਤੇ ਮੈਂ ਚੋਣ ਲੜ ਲਵਾਂ।
ਜੀ। ਜੀ।
ਇਹਨਾਂ ਦੀ ਘਰਵਾਲੀ ਨੇ ਦੋ ਹਜ਼ਾਰ ਨੌ ਚ ਇਹਦੀ ਗੱਲ ਕਹੀ ਸੀ, ਮੈਂ ਤੇ ਕਾਂਗਰਸ ਪਾਰਟੀ ਕਦੋਂ ਦੀ ਛੱਡਤੀ।
ਹੂੰ।
ਤੇ ਫਿਰ raja warring ਦੱਸੇ ਇਹਨੂੰ ਵੀ ਕੱਢਿਆ ਕਿਉਂ ਪਾਰਟੀ ਚੋਂ
ਹੂੰ।
ਜੀ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.